ਧੂਰੀ ਵਿਖੇ ਰਾਮ ਭਗਤ ਪਰਿਵਾਰ ਵੱਲੋਂ ਪ੍ਰਧਾਨ ਵਿਮਲ ਮਿੱਤਲ ਦੇ ਸਮੂਹ ਮੈਂਬਰਾਂ ਦੇ ਸਹਿਯੋਗ ਨਾਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਵਿਸ਼ਾਲ ਮੌਕੇ ਸ਼ੋਭਾ ਯਾਤਰਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਕੱਢੀ ਗਈ, ਜਿਸ ਵਿੱਚ ਸੈਂਕੜੇ ਦੀ ਸੰਖਿਆ ਵਿੱਚ ਨਿਸ਼ਾਨ ਅਤੇ ਭਗਤ ਹਾਜ਼ਰ ਸਨ, ਜੋ ਸਤਨਾਮ ਧਰਮ ਆਸ਼ਰਮ ਵਿੱਚ ਵਾਪਸ ਪਹੁੰਚੇਗੀ। ਇਸ ਮੌਕੇ ਰਾਮ ਭਗਤ ਪਰਿਵਾਰ ਵੱਲੋਂ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਹੈ।
ਦੇ ਉਪਲਕਸ਼ 'ਚ ਇਹ ਸਾਡੀ ਪੰਜਵੀਂ ਸ਼ੋਭਾ ਯਾਤਰਾ ਜੀ, ਤੇ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ। ਇਹ ਸਾਰੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੀ ਹੋਈ ਅਸੀਂ ਸਨਾਤਨ ਧਰਮ ਸਭਾ ਵਿੱਚ ਹੀ ਸਮਾਪਤ ਕਰਾਂਗੇ। ਉਸ ਤੋਂ ਬਾਅਦ ਸਾਡਾ ਭੰਡਾਰੇ ਦਾ ਉਰੇ ਸਾਰਾ ਇੰਤਜ਼ਾਮ ਆ, ਭਗਤ ਭੰਡਾਰਾ ਲੈ ਕੇ ਫਿਰ ਆਪਣੇ ਘਰਾਂ ਨੂੰ ਜਾਣਗੇ ਜੀ।
ਜੋ ਤੁਹਾਡੇ ਵੱਲੋਂ ਹਨੂਮਾਨ ਚਾਲੀਸਾ ਵੀ ਕਰਾਇਆ ਜਾਂਦਾ, ਉਹਦੇ ਲਈ ਤੁਸੀਂ ਕੀ?
ਅਸੀਂ ਹਰ ਹਫ਼ਤੇ ਦੇ ਵਿੱਚ ਮੰਗਲਵਾਰ, ਸ਼ਨੀਵਾਰ ਹਨੂਮਾਨ ਚਾਲੀਸਾ ਦਾ ਪਾਠ ਕਰਦੇ ਹਾਂ। ਸਾਡਾ ਤਿੰਨ ਜਗ੍ਹਾ ਦੇ ਉੱਤੇ ਪਾਠ ਚੱਲਦਾ, ਰਾਸ਼ਟਰੀ ਬਜਰੰਗ ਦਲ ਵੱਲੋਂ, ਸੰਗਠਨ ਵੱਲੋਂ ਪਾਠ ਚੱਲਦੇ ਪਏ ਨੇ ਤੇ ਅਸੀਂ ਹੋਰ ਵੀ ਸ਼ਹਿਰ ਦੇ ਵਿੱਚ ਪਾਠ ਕਰ ਰਹੇ ਹਾਂ, ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਸ਼ਹਿਰ ਨਿਵਾਸੀਆਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ।
ਸਨਾਤਨ ਧਰਮ ਨੂੰ ਕੀ ਸੰਦੇਸ਼ ਹੈ?
ਸਨਾਤਨ ਧਰਮ ਨੂੰ ਇਹੀ ਸੰਦੇਸ਼ ਹੈ, ਤੁਸੀਂ ਦੇਖ ਰਹੇ ਹੋ ਜਿਹੜਾ ਅੱਜ ਇਹ ਚੱਲ ਰਿਹਾ ਹਜੂਮ ਸੰਗਤ ਦਾ ਆਇਆ ਹੋਇਆ, ਇਹ ਸਨਾਤਨ ਧਰਮ ਦੇ ਵਿੱਚ ਦਾ ਪ੍ਰਚਾਰ ਕਰ ਰਹੇ ਨੇ ਜੀ।
ਰਾਮ ਸੇਵਾ ਸਮਿਤੀ ਧੂਰੀ ਕੰਨੀਓਂ ਪਿਛਲੇ ਸਾਲ ਵੀ ਅਸੀਂ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਸੀ ਔਰ ਇਸ ਅਵਸਰ ਤੇ ਅੱਜ ਵੀ ਅਸੀਂ ਭਗਵਾਨ ਕ੍ਰਿਸ਼ਨ ਜੀ ਨੂੰ ਸਮਰਪਿਤ ਇਹ ਸ਼ੋਭਾ ਯਾਤਰਾ ਅਸੀਂ ਕੱਢ ਰਹੇ ਹਾਂ ਜੀ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਅੱਜ ਦੇ ਦਿਨ?
ਸ਼ਹਿਰ ਵਾਸੀਆਂ ਵੀ ਆਪਣਾ ਸਨਾਤਨ ਧਰਮ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ, ਸਨਾਤਨ ਧਰਮ ਦੇ ਨਾਲ ਲੱਗੋ ਤੇ ਆਪਣੇ ਸਨਾਤਨ ਧਰਮ ਦੇ ਜਿੰਨੇ ਵੀ ਤਿਉਹਾਰ ਆਪਣੇ ਵੱਧ ਤੋਂ ਵੱਧ ਆਉਂਦੇ ਨੇ ਹਿੰਦੂ ਸਮਾਜ ਦੇ, ਇਹ ਵੱਧ ਚੜ੍ਹ ਕੇ ਸਾਰਾ ਹਿੱਸਾ ਲੈ ਕੇ ਮਨਾਓ ਇਹਨੂੰ।
ਉਹਦੇ ਬਾਰੇ ਕੀ ਕਹਿਣਾ ਜੋ ਹਰ ਮੰਗਲਵਾਰ ਤੁਹਾਡੇ ਵੱਲੋਂ ਹਨੂਮਾਨ ਚਾਲੀਸਾ ਵੀ ਕਰਾਈ ਜਾਂਦੀ ਹੈ?
ਹਾਂਜੀ ਹਾਂ, ਹਰ ਮੰਗਲਵਾਰ ਨੂੰ ਸਾਰੇ ਦੇਸ਼ ਦੇ ਵਿੱਚ ਅਸੀਂ 1 ਲੱਖ ਹਨੂਮਾਨ ਚਾਲੀਸਾ ਦਾ ਪਾਠ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਅੱਜ ਆਪਣਾ ਹਰ ਮੰਗਲਵਾਰ ਨੂੰ ਧੂਰੀ ਦੇ ਵਿੱਚ ਵੀ ਆਪਣੇ ਤਿੰਨ ਮੰਦਰਾਂ ਦੇ ਵਿੱਚ, ਇੱਕ ਆਪਣਾ ਸਨਾਤਨ ਧਰਮ ਮੰਦਿਰ, ਇੱਕ ਪੰਚਮੁਖੀ ਹਨੂਮਾਨ ਮੰਦਿਰ ਔਰ ਇੱਕ ਜਗਤਪੁਰਾ ਬਸਤੀ ਦੇ ਵਿੱਚ ਸੰਗਠਨ ਕੰਨੀਓਂ ਸ੍ਰੀ ਹਨੂਮਾਨ ਚਾਲੀਸਾ ਪਾਠ ਦੇ ਕੇਂਦਰ ਚਲਾਏ ਜਾਂਦੇ ਨੇ।
ਸ਼ੋਭਾ ਯਾਤਰਾ ਦਾ ਰੂਟ ਕੀ ਹੋਏਗਾ ਅੱਜ ਦਾ?
ਸ਼ੋਭਾ ਯਾਤਰਾ ਰੂਟ ਤਾਂ ਆਪਣਾ ਇੱਥੋਂ ਚੱਲ ਕੇ ਅਸੀਂ ਆਪਣਾ ਬੈਂਕ ਰੋਡ, ਆਪਣਾ ਲੋਹਾ ਬਾਜ਼ਾਰ, ਸਦਰ ਬਾਜ਼ਾਰ ਤੇ ਉਸ ਤੋਂ ਬਾਅਦ ਆਪਣਾ ਕ੍ਰਾਂਤੀ ਚੌਂਕ ਹੋ ਕੇ ਸਨਾਤਨ ਧਰਮ ਆਸ਼ਰਮ ਦੇ ਵਿੱਚ ਹੀ ਸਮਾਪਤੀ ਹੋਵੇਗੀ। ਤੇ ਉਸ ਤੋਂ ਬਾਅਦ ਅਸੀਂ ਜਿਹੜੇ ਵੀ ਭਗਤ ਹਿੱਸਾ ਲੈਣਗੇ, ਉਹਨਾਂ ਵਾਸਤੇ ਪ੍ਰਸਾਦ ਦੀ ਵਿਵਸਥਾ ਕਰ ਰੱਖੀ ਹੈ ਜੀ।
ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਸਭ ਤੋਂ ਪਹਿਲਾਂ ਜੀ ਸਾਰੇ ਹੀ ਜਿੰਨੇ ਵੀ ਸੱਜਣ ਪ੍ਰੇਮੀ, ਭਗਤ ਪ੍ਰੇਮੀ ਸਾਨੂੰ ਦੇਖ ਰਹੇ ਨੇ, ਸਭ ਨੂੰ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ। ਬਹੁਤ ਉਪਰਾਲਾ ਵਧੀਆ ਕੀਤਾ ਗਿਆ ਹੈ ਸ਼੍ਰੀ ਰਾਮ ਭਗਤ ਪਰਿਵਾਰ ਤੇ ਬਾਲਾ ਜੀ ਖਾਟੂ ਸ਼ਾਮ ਸੇਵਾ ਸਮਿਤੀ ਦੇ ਵੱਲੋਂ, ਕਿਉਂਕਿ ਨਗਰ ਦੇ ਵਿੱਚ ਇਹ ਪਹਿਲੀ ਵਾਰ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਬਹੁਤ ਚਿਰਾਂ ਬਾਅਦ, ਜੋ ਭਗਤ ਜਨਾਂ ਦਾ ਉਤਸ਼ਾਹ ਵੀ ਇਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਔਰ ਭਗਤ ਜਨ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਣ ਦੇ ਲਈ ਆਏ ਹੋਏ ਨੇ। ਸੋ ਸਾਰੇ ਹੀ ਜਿੰਨੇ ਵੀ ਨਗਰ ਨਿਵਾਸੀ ਪਹੁੰਚੇ ਨੇ, ਧਰਮ ਪ੍ਰੇਮੀ ਸੱਜਣ ਪਹੁੰਚੇ ਨੇ, ਸਭ ਨੂੰ ਇੱਥੇ ਪਹੁੰਚਣ ਦੇ ਉੱਤੇ ਹਾਰਦਿਕ ਅਭਿਨੰਦਨ ਤੇ ਜੋ ਸਾਨੂੰ ਦੇਖ ਰਹੇ ਨੇ ਉਹਨਾਂ ਨੂੰ ਵੀ ਅਸੀਂ ਸਭ ਦਾ ਨਿੱਘਾ ਸਵਾਗਤ ਕਰਦੇ ਹਾਂ ਔਰ ਸਭ ਦਾ ਧੰਨਵਾਦ ਕਰਦੇ ਹਾਂ।
ਯਾਤਰਾ ਕੱਢੀ ਜਾ ਰਹੀ ਹੈ।
ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਤਮਾਮ ਸਾਰੇ ਭਗਤਾਂ ਨੂੰ। ਅੱਜ ਇਹ ਵਿਸ਼ਵ ਜੋ ਸਾਡੇ ਰੈਲੀ ਦੇ ਤਰ੍ਹਾਂ ਦੇ ਆਰਗੇਨਾਈਜ਼ ਕਰਦੇ ਆ, ਪਦ ਯਾਤਰਾ ਆਰਗੇਨਾਈਜ਼ ਕਰਦੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਕਾਮਨਾ ਕਰਦੇ ਹਾਂ ਕਿ ਪ੍ਰਭੂ ਦਾ ਆਸ਼ੀਰਵਾਦ ਸਾਡੇ ਧੂਰੀ ਦੇ ਲੋਕਾਂ ਤੇ ਸਦੈਵ ਬਣਿਆ ਰਹੇ, ਸਾਡੇ ਸਾਰੇ ਲੋਕ ਹਮੇਸ਼ਾ ਹੱਸਦੇ ਵਸਦੇ ਰਹਿਣ।